ਹਾਂ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਭਰਾਵੋ। ਤੇ ਅਸੀਂ ਅੱਜ ਆਏ ਆ ਆਪਦੇ
ਕਿਆਰੀਆਂ ਦੇਖਣ ਹੈ?
ਕਿਆਰੀਆਂ ਦੇਖਣ।
ਸਬਜ਼ੀ ਬੀਜ ਰੱਖੀ ਆ?
ਹਾਂ।
ਆਹ ਕੀ ਲਾ ਰੱਖਿਆ ਹੈਗਾ?
ਇਹ ਮਟਰ ਨੇਗੇ।
ਆਹ ਮਟਰ ਲਾ ਰੱਖਿਆ ਵੀਰੇ, ਦੇਖੋ ਯਾਰ।
ਆਹ ਵਿੱਚ ਗੋਭੀ ਆ ਗਈ।
ਅੱਛਾ, ਵਿੱਚ ਗੋਭੀ ਲਾ ਰੱਖੀ ਆ ਕਈ।
ਤੇ ਉਹ ਲਸਣ ਆ ਗਈ, ਗੰਢੇ।
ਹਾਂ ਹਾਂ, ਲਸਣ ਲਾ ਰੱਖੀ ਆ ਇੱਧਰ। ਇੱਧਰ ਆ ਪਾਲਕ ਤੇ ਇੱਧਰ ਤਾਂ ਪੂਰਾ ਹੀ ਲਾ ਰੱਖਿਆ ਰੰਗਲ ਮੰਗਲਾ।
ਹਾਂ, ਉਹ ਬੈਂਗਣੀ ਲੱਗ ਰਹੀ ਹੈਗੀ।
ਅੱਛਾ, ਆ ਜਾ ਇੱਧਰ ਦਿਖਾਈ। ਮੇਥੇ ਮੂਥੇ ਪੂਰੇ ਹੀ ਲਾ ਰੱਖੇ ਹੈ।
ਹਾਂ, ਮੇਥੇ ਤਾਂ।
ਮੇਥੇ ਮੂਥੇ ਪੂਰੇ ਹੀ ਲਾ ਰੱਖੇ ਹੈ।
ਹਾਂ।
ਮੂਲੀਆਂ ਤੇਰੀਆਂ ਹੋਈਆਂ ਨਹੀਂ ਹਜੇ, ਹਨਾ?
ਹਾਂ, ਇਹ ਬਾਹਲਾ ਲੇਟ ਲਾਈਆਂ ਨੇ ਹਾਂ, ਤਾਂ ਕਰਕੇ।
ਨਾ ਗਾਜਰਾਂ। ਆ ਬੱਚੇ ਲਿਆ ਰੱਖਿਆ ਹੈ?
ਹੋਰ।
ਤੇਰੇ ਨਾਲ ਹੀ ਰਹਿੰਦੇ ਆ?
ਹਾਂ।
ਉਹ ਕੁੱਤਾ ਤੇਰਾ ਬੜਾ ਭੌਂਕਦਾ ਹਨਾ?
ਹੋਰ, ਆਹ ਬੈਂਗਣੀ ਲੱਗ ਰਹੀ ਕੱਲ ਧਰ ਲੀਸ ਤੋੜ ਕੇ।
ਅੱਛਾ ਅੱਛਾ। ਬੈਂਗਣੀਆਂ ਲੱਗ ਰਹੀਆਂ ਮਿੱਤਰੋ। ਇੱਧਰ ਆ ਲਸਣ ਥੋੜੇ ਜਿਹੇ ਥਾਂ 'ਚ ਹੋਰ ਬੀਜ ਰੱਖੀ ਹੈ ਨਾ?
ਹਾਂ, ਲਸਣ, ਗੰਢੇ, ਧਨੀਆ।
ਅੱਛਾ। ਧਨੀਆ ਧੁਨੀਆ ਹੈ?
ਹਾਂ, ਸਾਰਾ ਕੁਛ।
ਅੱਛਾ, ਇੱਧਰ ਦੇਖੋ ਭਰਾਵੋ, ਸਬਜ਼ੀ ਸੁਬਜੀ ਪੂਰੀ ਲਾ ਰੱਖੀ ਆ, ਪਾਲਕ ਲਾ ਰੱਖੀ ਆ, ਹੈਂ। ਇੱਧਰ ਲਾ ਰੱਖੀਆਂ ਗਾਜਰਾਂ ਤੇ, ਹੈਂ?
ਧਨੀਆ।
ਧਨੀਆ। ਆਹ ਬੈਂਗਣੀ ਖੜੀ ਆ ਮਿੱਤਰੋ, ਆਹ ਖੜੇ ਬੈਂਗਣੀ ਦੇ ਬੂਝੇ ਤੇ ਲਸਣ ਲੁਸਣ ਬੀਜ ਰੱਖਿਆ, ਉੱਥੋਂ ਤੱਕ ਬੀਜ ਰੱਖਿਆ ਨਾ। ਖੇਤ ਤਾਂ ਬਹੁਤ ਪਿਆ ਗਾ ਯਾਰ, ਜੇ ਹੋਰ ਸਬਜ਼ੀ।
ਵਿਹਲਾ ਪਿਆ ਉਧਰ ਸਾਰਾ।
ਅੱਧਾ ਕਿੱਲੇ ਵਾਂਗੂ ਉਧਰ ਵਿਹਲਾ ਪਿਆ ਹਨਾ। ਜੇ ਸਬਜ਼ੀ ਇਹ ਕਿਹਦਾ, ਇਹ ਮੰਨੂ ਕੇ ਤੇਰੀ ਭੈਣ ਕੇ ਆ, ਹੈਂ?
ਹਾਂ।
ਠੀਕ ਹੈ ਬਾਈ, ਇਹ ਨਾ ਬੋਹਾ ਪਿੰਡ ਚ ਆਏ ਹੋਏ ਆ ਅਸੀਂ ਮੇਰੀ ਸਾਲੀ ਕੋਲੇ, ਤੇ ਇਹਨਾਂ ਨੇ ਸਬਜ਼ੀ ਵਿਚਾਰਿਆਂ ਨੇ, ਇਹ ਕਹਿੰਦੇ ਰਾਜੂ ਨੂੰ ਕਹਿੰਦੇ ਉਹ ਕਰਾ ਲਓ, ਗੁੱਡ ਜੀ ਪਾਤੀ ਸੀ ਕੱਲ੍ਹ ਨਾ ਥੋੜੀ ਥੋੜੀ ਤਾਂ ਬਹਿ ਕੇ। ਊਂ ਤਾਂ ਸਰੀਰ ਕਹਿੰਦੀ ਡਾਊਨ ਹੋ ਰਿਹਾ ਮੇਰਾ ਬੁਖਾਰ ਨਾਲ। ਤੇ ਲਸਣ ਲੁਸਣ ਲਾ ਰੱਖੀ ਆ ਮਿੱਤਰੋ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ ਬਣ ਕੇ ਯਾਰ। ਵਿੱਚ ਸਾਗ ਆ ਯਾਰ, ਮੈਂ ਕਹਿਣਾ ਕਿਹੜੀ ਪਾਲਕ ਆ, ਇੱਧਰ ਆਈਂ।
ਇਹ ਤਾਂ ਸਾਗ ਹੈਗਾ।
ਹੈਂ? ਇਹਦਾ ਸਾਗ ਆ। ਮੈਂ ਕੱਲ ਪਾਲਕ ਦੇ ਭੁਲੇਖੇ 'ਚ ਰਹਿ ਗਿਆ ਸੀ।
ਨਾ, ਪਾਲਕ ਨਹੀਂ ਹੈਗੀ, ਸਰੋਂ ਪਾਲਕ।
ਅੱਛਾ।
ਛੋਟੀ ਛੋਟੀ ਹੈ ਪਾਲਕ।
ਠੀਕ ਹੈ, ਠੀਕ ਹੈ।
ਮੇਰੇ ਡੈਡੀ ਨੇ ਲਾਈ ਆ।
ਅੱਛਾ।
ਹਾਂਜੀ।
ਅੱਛਾ।
ਹਾਂਜੀ।
ਕਿਹਨੇ ਲਾਈ ਆ?
ਮੇਰੇ ਡੈਡੀ ਨੇ ਜੀ।
ਡੈਡੀ ਨੇ?
ਹਾਂਜੀ।
ਤੇ ਉਹ ਉਧਰ ਚੱਲ, ਉਧਰ ਮੂਹਰੇ ਚ ਮੂਹਰੇ। ਕੀ ਲੱਗਦੀ ਹੈ ਤੇਰੀ? ਹਾਂ।
ਮੰਮੀ। ਮੰਮੀ।
ਤੇ ਅੱਛਾ, ਉਹ ਕਤੂਰਾ ਕਿਹਦਾ ਪਾਲਿਆ ਜੀ?
ਸਾਡਾ। ਸਾਡਾ।
ਅੱਛਾ।
ਆ ਇੰਨਾ ਵਾਹਣ ਵਿਹਲਾ ਪਿਆ।
ਆ ਵਿਹਲਾ ਪਿਆ ਹੈ ਤੁਹਾਡਾ। ਅੱਛਾ, ਇਹ ਜਵਾਕ ਗਰਾਰੀ ਕਾਹਤੋਂ ਅੜਦੀ ਹੈ ਇਹਦੇ ਬਈ? ਅੱਛਾ, ਆਹ ਕੁੱਤੀ ਪਾਲ ਰੱਖੀ ਇੱਥੇ, ਹੈਂ। ਠੀਕ ਹੈ, ਵਿਹਲਾ ਪਿਆ ਵਾਹਣ ਤਾਂ ਸਰੋਂ ਬਹੁਤ ਹੋ ਜਾਂਦੀ ਹੈ ਨਾ।
ਹੋਰ।
ਵਿਹਲਾ ਪਿਆ, ਵਿਹਲਾ ਪਿਆ ਬਾਣਾ।
ਠੀਕ ਹੈ, thank you ਬਾਈ।
ਧੰਨਵਾਦ।
ਧੰਨਵਾਦ ਭਰਾਵੋ।
ਜ਼ਰੂਰ ਕਰਿਆ ਕਰੋ ਜੀ ਸਾਡੀ ਵੀਡੀਓ ਨੂੰ।
ਆ ਇੱਕ ਬਾਈ ਜਵਾਕ ਦਿਖਾਉਣਾ ਤੈਨੂੰ।
ਸਾਨੂੰ ਵੱਧ ਤੋਂ ਵੱਧ।
ਇਹ ਥੋੜਾ ਜਿਹਾ ਗਰਾਰੀ ਅੜਦੀ ਹੈ ਇਹਦੇ ਵਿਚਾਰੇ ਦੇ ਬੱਚੇ ਦੇ। ਆ ਇਹ ਕੀ ਕੀ ਆਈਟਮ ਬੀਜੀ ਆ ਤੁਸੀਂ?
ਆਲੂ।
ਹਾਂ।
ਨਹੀਂ, ਮੂਲੀਆਂ।
ਹਾਂ।
ਗਾਜਰਾਂ।
ਹਾਂ।
ਧਨੀਆ।
ਅੱਛਾ।
ਸਾਗ।
ਅੱਛਾ, ਸਹੀ, ਖੜ ਕੇ, ਖੜ ਕੇ।
ਪਾਲਕ।
ਪਾਤ।
ਪਾਲਕ ਤੇ ਗਾਜਰਾਂ।
ਹੈਂ?
ਗਾਜਰਾਂ।
ਹਾਂ ਜੀ।
ਗਾਜਰਾਂ ਕਹੀਂ ਬਈ?
ਗਾਜਰ।
ਹੈਂ?
ਗਾਜਰ ਜੀ। ਔਰ ਗਾਜਰ ਦੇ।
ਹੈਂ?
ਗਾਜਰ।
ਲਸਣ ਤੇ ਗਾਜਰਾਂ ਕਹਿੰਦਾ ਜੀ ਇਹ।
ਅੱਛਾ, ਲਸਣ ਤੇ ਗਾਜਰਾਂ ਕਹਿੰਦਾ।
ਹਾਂ, ਇਹ ਕਹਿੰਦੇ ਹੁੰਦੇ ਨਾ ਗੂੰਗੇ ਦੀ ਰਾਮਜਾ ਤੇ ਗੂੰਗੇ ਦੀ ਮਾਂ ਹੀ ਜਾਣੇ।
ਤੂੰ ਹੀ ਜਾਣਦੀ ਆ ਫਿਰ।
ਮੈਂ ਹੀ ਜਾਣਦੀ ਆਂ ਇਹਦੀ ਰਾਮਜਾ ਵੀ ਇਹ ਕਹਿੰਦਾ ਕੀ ਆ।
ਅੱਛਾ, ਇਹ ਟੱਪਦਾ ਜਗਾ ਤੂੰ ਇੰਨਾ ਐਂ।
ਇਹਦੀ ਸਮਝ ਘੱਟ ਆਉਂਦੀ, ਇਹਦੀ ਮੈਨੂੰ ਆਉਂਦੀ ਹੈ ਸਮਝ ਜ਼ਿਆਦੇ।
ਅੱਛਾ।
ਵੀ ਇਹ ਸਾਰੀ ਸਬਜ਼ੀ ਦਾ ਨਾਂ ਕੀ ਲੈਂਦਾ।
ਠੀਕ ਹੈ।
ਇਹਨੇ ਪਹਿਲਾਂ ਤਾਂ ਕਿਹਾ ਜੀ ਸਾਗ ਆ।
ਹਾਂ।
ਫਿਰ ਇਹਨੇ ਗਾਜਰਾਂ ਕਹੀਆਂ, ਫਿਰ ਮੂਲੀਆਂ ਕਹੀਆਂ।
ਹਾਂ।
ਤੇ ਫਿਰ ਲਸਣ ਕਹਿੰਦਾ ਇਹ।
ਅੱਛਾ।
ਹਾਂ।
ਬਾਈ ਯਾਰ, ਇਹ ਗਰੀਬਾਂ ਨੇ ਵੀਡੀਓ ਆ ਵਿਚਾਰਿਆਂ ਦੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ। ਭਰਾ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ।
ਅੱਗੇ ਭਾਈ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਭਾਈ ਅੰਤ ਤੇ ਜੀ ਦੂਰ ਆ।
ਸਾਡੇ ਮੁੰਡੇ ਦੀ ਗੱਲ ਜ਼ਰੂਰ ਸੁਣੋ, ਖੜ ਜਾ।
ਹੁਣ ਦੁਬਾਰੇ ਕਹੇ ਪੁੱਤ।
ਅਰਸ਼ੂ ਕਹੇ ਮੈਨੂੰ।
ਭਾਈ ਜੀ, ਸ਼ੇਅਰ, ਸ਼ੇਅਰ, ਸ਼ੇਅਰ ਕਰਿਓ ਜ਼ਰੂਰ।
ਸ਼ੇਅਰ ਸਬਸਕ੍ਰਾਈਬ ਕਹੀਂ।
ਸ਼ੇਅਰ।